ਪਰਪਸ ਸੀਗਾ, ਕੀ ਰੋਡ
ਅੱਜ ਜਿਹੜੇ ਕਾਰਪੋਰੇਸ਼ਨ ਦੇ ਕੌਂਸਲਰ ਸਾਹਿਬਾਨਾਂ ਨੇ ਸਹੁੰ ਚੁੱਕੀ ਹੈ, ਉਹਨਾਂ ਨੂੰ ਮੁਬਾਰਕਬਾਦ ਦਿੱਤੀ ਹੈ ਘੜੂੰਆਂ ਦੇ ਵਿੱਚ ਤੇ ਬਹੁਤ ਮੁਬਾਰਕਬਾਦ ਘੜੂੰਆਂ ਦੇ ਸਾਰੇ ਕੌਂਸਲਰ ਸਾਹਿਬਾਨਾਂ ਨੂੰ।
ਘੜੂੰਆਂ।
ਅੱਜ ਪ੍ਰਧਾਨਗੀ ਦੀ ਚੋਣ ਹੋਈ ਹੈ, ਮਨਮੀਤ ਕੌਰ ਜਿਹੜੇ ਪ੍ਰਧਾਨ ਬਣੇ ਆ, ਸੀਨੀਅਰ ਵਾਈਸ ਪ੍ਰਧਾਨ ਬਣੇ ਆ, ਵੀਰ ਵਾਡਾ ਇੱਕ ਵਾਈਸ ਪ੍ਰਧਾਨ ਬਣੇ। ਸਾਰਿਆਂ ਨੂੰ ਮੁਬਾਰਕਬਾਦ ਦਿੱਤੀ ਤੇ ਸਾਰਿਆਂ ਨੂੰ ਬੇਨਤੀ ਲਾਈ ਕਿ ਪੂਰੀ ਇਮਾਨਦਾਰੀ ਨਾਲ ਪੂਰੇ ਘੜੂੰਆ ਨਗਰ ਕੌਂਸਲ ਦੇ ਜਿਹੜੇ ਲੋਕ ਆ, ਭੈਣ ਭਰਾ, ਬਜ਼ੁਰਗ ਹੈ, ਸਾਰਿਆਂ ਦੇ ਵਿਕਾਸ ਦੇ ਕੰਮ ਕਰਨ ਤੇ ਸਾਰਿਆਂ ਦੀ ਸੇਵਾ ਕਰਨ।
ਸ਼ਹਿਰੀ ਵਿਕਾਸ ਲਈ ਕੀ ਪ੍ਰਯਾਸ ਹੈਗੇ ਨੇ? ਦੋ ਸ਼ਬਦ।
ਬਹੁਤ ਜਲਦੀ ਮੁੱਖ ਮੰਤਰੀ ਸਾਹਿਬ ਦਾ ਸੁਨੇਹਾ ਸੀ ਕਿ ਬਹੁਤ ਜਲਦੀ ਘੜੂੰਆਂ ਵਾਸਤੇ ਵੱਧ ਤੋਂ ਵੱਧ ਫੰਡ ਭੇਜਣਗੇ।
All the best.
Sir ਜੀ, ਸਰ ਉੱਥੇ ਪ੍ਰਧਾਨ ਜੀ ਉੱਪਰੇ ਰਹੋ ਤੁਸੀਂ ਸਰ ਦੇ ਨਾਲ। ਸਰ ਥੋੜਾ ਫਿਰ ਤੁਸੀਂ ਵੀ ਆ ਜਾਓ। ਬਸ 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 ਬਸ, ਆ ਫੋਟੋ ਲੈ ਲੈਣ ਦੋ ਜੀ ਇੱਧਰ। ਲਓ ਜੀ, ਲਾ ਲਓ ਆਈਡੀਆਂ ਲਾ ਲਓ। ਰੁਕ ਜਾਓ ਯਾਰ, ਖਬਰ ਤਾਂ ਕਰ ਲੈਣ ਦਿਓ।
ਇੱਕ ਮਿੰਟ ਲਾ ਦੀ।
ਲਾਓ ਆਈਡੀ ਲਾਓ। ਹੋਰ ਆਈਡੀਆ ਕਿਸੇ ਕੋਲ ਦੇ ਦਿਓ ਭਾਈ। ਨਹੀਂ ਤੇ ਮੈਂ ਉਹ ਸਰ ਦੇ ਮਾਈਕ ਲਾਤਾ।
ਅੱਜ ਬਹੁਤ ਹੀ ਵਧੀਆ ਦਿਨ ਹੈ, ਬਹੁਤ ਮੁਬਾਰਕ ਦਿਨ ਘੜੂੰਆਂ ਦੇ ਲਈ, ਘੜੂੰਆ ਨਗਰ ਪੰਚਾਇਤ ਲਈ। ਸਭ ਤੋਂ ਪਹਿਲਾਂ ਤਾਂ ਸਾਰੇ ਐਮਸੀ ਸਾਹਿਬਾਨ ਉਹਨਾਂ ਨੇ ਸਹੁੰ ਚੁੱਕੀ ਹੈ ਤੇ ਉਸ ਤੋਂ ਬਾਅਦ ਸਾਡੇ ਮਨਮੀਤ ਕੌਰ ਜੀ ਜੋ ਵਾਰਡ ਨੰਬਰ 1 ਤੋਂ ਹੈ, ਇਹਨਾਂ ਨੂੰ ਜਿਹੜਾ ਹੈਗਾ ਪ੍ਰਧਾਨ ਚੁਣਿਆ ਗਿਆ ਤੇ ਸਾਡੇ ਹਰਪ੍ਰੀਤ ਸਿੰਘ ਭੰਡਾਰੀ ਜੀ, ਇਹਨਾਂ ਨੂੰ ਸੀਨੀਅਰ ਵਾਈਸ ਪ੍ਰਧਾਨ ਚੁਣਿਆ ਗਿਆ ਔਰ ਸਾਡੇ ਸੁਖਜੀਤ ਕੌਰ ਜੀ, ਇਹਨਾਂ ਨੂੰ ਜਿਹੜਾ ਹੈਗਾ ਵਾਈਸ ਪ੍ਰਧਾਨ ਚੁਣਿਆ ਗਿਆ ਔਰ ਸਾਡੇ ਰੀਆ ਜੀ 5 ਨੰਬਰ ਵਾਰਡ ਤੋਂ, ਇਹਨਾਂ ਨੂੰ ਜੂਨੀਅਰ ਵਾਈਸ ਪ੍ਰਧਾਨ ਚੁਣਿਆ ਗਿਆ। ਸੋ ਸਾਰੇ ਹੀ ਐਮਸੀ ਸਾਹਿਬਾਨ, ਇਹਨਾਂ ਨੂੰ ਮੁਬਾਰਕਾਂ ਔਰ ਸਾਰੇ ਹੀ ਚੁਣੇ ਗਏ ਜਿਹੜੇ ਪ੍ਰਧਾਨ ਤੇ ਵਾਈਸ ਪ੍ਰਧਾਨ, ਇਹਨਾਂ ਨੂੰ ਵੀ ਬਹੁਤ ਬਹੁਤ ਮੁਬਾਰਕਾਂ। ਔਰ ਮੈਂ ਇਹੀ ਹੁਣ ਆਸ ਕਰਦਾ ਕਿ ਘੜੂੰਆਂ ਦੀ ਸਾਰੀ ਜਿਹੜੀ ਸਾਡੇ ਵੀਰ ਭਰਾ, ਨੌਜਵਾਨ, ਸਾਡੇ ਬਜ਼ੁਰਗ ਸਾਰਿਆਂ ਨੇ ਵੋਟਾਂ ਪਾ ਕੇ ਇਹਨਾਂ ਤੇ ਜਿਹੜਾ ਹੈਗਾ ਇੱਕ ਵਿਸ਼ਵਾਸ ਜਤਾਇਆ ਤੇ ਇਹਨਾਂ ਨੂੰ ਹੁਣ ਇਹਨਾਂ ਵੱਲੋਂ ਮੈਂ ਆਸ ਕਰਦਾ ਕਿ ਇਹ ਵੀ ਇਮਾਨਦਾਰੀ ਨਾਲ ਹੁਣ ਆਪਣੇ ਸਾਰੇ ਵਾਰਡਾਂ ਦਾ ਇਮਾਨਦਾਰੀ ਨਾਲ ਜਿਹੜਾ ਆਪਣਾ ਜਿਹੜਾ ਹੈਗਾ ਲੋਕਾਂ ਦਾ ਕੀਤਾ ਹੋਇਆ ਜੋ ਇਹਨਾਂ ਤੇ ਅਹਿਸਾਨ ਕੀਤਾ ਹੈ, ਉਹਨੂੰ ਵਾਪਸ ਕਰਨਗੇ ਜੀ। ਇਹਦਾ ਨਗਰ ਆਪਣੇ ਘੜੂਆਂ ਦੇ ਅੰਦਰ ਹੀ 1.5 ਕਿੱਲੇ ਦੇ ਕਰੀਬ ਜਗ੍ਹਾ ਜਿਹੜੀ ਹੈਗੀ ਹੈ, ਉਹ ਅਸੀਂ ਜਿਹੜੀ ਪਹਿਲਾਂ ਹੀ ਈਅਰ ਮਾਰਕ ਕਰ ਲਈ ਹੈ ਤੇ ਅੱਜ ਮੰਤਰੀ ਜੀ ਵੀ ਆਏ ਸੀ, ਉਹਨਾਂ ਨੂੰ ਵੀ ਇਹੀ ਬੇਨਤੀ ਕੀਤੀ ਕਿ ਜਲਦ ਤੋਂ ਜਲਦ ਜਿਹੜੇ ਫੰਡ ਰਿਲੀਜ਼ ਕਰਨ ਉਹ, ਔਰ ਇੱਕ ਵਧੀਆ ਜਿਹੜਾ ਇੱਕ ਆਫਿਸ ਹੈ ਐਮਸੀ ਘੜੂਆਂ ਦਾ, ਉੱਥੇ ਬਣਨ ਜਾ ਰਿਹਾ।
ਸਰ, ਨਗਰ ਪੰਚਾਇਤ ਬਣ ਚੁੱਕੀ ਆ, ਹੁਣ ਵਿਕਾਸ ਦੇ ਕਿਹੜੇ ਕਾਰਜ ਆ ਜਿਹੜੇ ਪਹਿਲ ਦੇ ਆਧਾਰ ਤੇ ਕੀਤੇ ਜਾਣਗੇ?
ਦੇਖੋ, ਘੜੂਆਂ ਦੀ ਜਿਹੜੀ ਸਭ ਤੋਂ ਵੱਡੀ ਸਮੱਸਿਆ ਇੱਕ ਨਿਕਾਸੀ ਦੀ ਹੈ ਕਿ ਇੱਥੇ ਐਸਟੀਪੀ ਹੈ ਨਹੀਂ। ਉਹਦੇ ਲਈ ਹੁਣ ਅਸੀਂ ਸ਼ੁਰੂ ਕਰ ਚੁੱਕੇ ਹਾਂ ਕਿ ਐਸਟੀਪੀ ਦੇ ਲਈ ਜਗ੍ਹਾ 2 ਏਕੜ ਜਿਹੜੀ ਜਗ੍ਹਾ ਹੈ ਉਹਦੇ ਲਈ ਹੈ, ਉਹਦਾ ਪ੍ਰੋਸੀਜਰ ਸ਼ੁਰੂ ਹੋ ਚੁੱਕਾ ਔਰ ਬਹੁਤ ਜਲਦ ਜਿਹੜਾ ਇਹ ਪ੍ਰੋਬਲਮ ਹੱਲ ਹੋਏਗੀ। ਦੂਸਰਾ ਜਿਹੜਾ ਕੰਮ ਹੈ ਉਹ ਇੱਕ ਨਗਰ ਪੰਚਾਇਤ ਦਾ ਦਫ਼ਤਰ ਬਣਾਉਣਾ, ਉਹਦੇ ਲਈ ਵੀ ਜਗ੍ਹਾ ਜਿਹੜੀ ਹੈਗੀ ਹੈ 1.5 ਏਕੜ ਪਹਿਲਾਂ ਹੀ ਅਸੀਂ ਉਹਦੀ ਨਿਸ਼ਾਨਦੇਹੀ ਹੋ ਚੁੱਕੀ ਹੈ ਔਰ ਬਹੁਤ ਜਲਦ ਉਹ ਵੀ ਅਸੀਂ ਸਿਰੇ ਚੜ੍ਹਾਵਾਂਗੇ।
ਸਰ, ਪੁਰਾਣਾ ਇਸ ਦੇ ਲਈ ਵੀ ਕੋਈ ਵੱਡੇ ਪ੍ਰੋਜੈਕਟ ਲਿਆਂਦੇ ਜਾਣਗੇ ਜੀ?
ਬਿਲਕੁਲ ਜੀ, ਬਿਲਕੁਲ। ਇਹ ਜੋ ਇਤਿਹਾਸਿਕ ਪਿੰਡ ਹੈ ਜਿੱਥੇ ਕਿ ਸਾਡੇ ਗੁਰੂ ਸਾਹਿਬਾਨ ਉਹਨਾਂ ਨੇ ਵੀ ਆਪਣੇ ਚਰਨ ਪਾਏ ਨੇ ਔਰ ਸਾਡੇ ਜਿਹੜੇ ਮਹਾਭਾਰਤ ਚੋਂ ਪਾਂਡਵ, ਉਹਨਾਂ ਦਾ ਵੀ ਇੱਥੇ ਜਿਹੜਾ ਹੈਗਾ ਇਹ ਚਰਨ ਛੋਹ ਪ੍ਰਾਪਤ ਹੈ। ਸੋ ਬਹੁਤ ਵੱਡਾ ਇਤਿਹਾਸ ਹੈ ਇਸ ਜਗ੍ਹਾ ਦਾ ਔਰ ਇੱਥੇ ਹੀ ਜਿੰਨੇ ਵੀ ਸਾਡੇ ਲੋਹ ਦੇ ਜਿਹੜੇ ਬਰਤਨ ਬਣਦੇ ਨੇ, ਜਿਨ੍ਹਾਂ 'ਚ ਕਿ ਅੰਮ੍ਰਿਤ ਛਕਾਇਆ ਜਾਂਦਾ ਹੈ ਜਦੋਂ ਖਾਲਸਾ ਸਜਦੇ ਨੇ, ਉਹਦੇ ਲਈ ਵੀ ਘੜੂਆਂ ਜਿਹੜਾ ਇੱਕ ਮਸ਼ਹੂਰ ਪਿੰਡ ਹੈ। ਸੋ ਬਹੁਤ ਸਾਡੇ ਵਲਵਲੇ ਹੈ, ਬਹੁਤ ਜਲਦ ਇਹਨੂੰ ਇੱਕ ਟੂਰਿਸਟ ਸਪੌਟ ਦੇ ਤੌਰ ਤੇ ਜਿਹੜਾ ਹੈ ਵਿਕਸਿਤ ਕੀਤਾ ਜਾਏ।
ਠੀਕ ਹੈ ਜੀ।
ਜਿਹੜੀ ਪਹਿਲੀ ਅੱਜ ਚੋਣ ਹੋਈ ਹੈ, ਇਹਨਾਂ ਨੂੰ ਸਾਰੇ ਐਮਸੀਜ਼ ਨੂੰ ਸਹੁੰ ਚੁਕਾਈ ਗਈ ਹੈ। ਸਰਬਸੰਮਤੀ ਦੇ ਨਾਲ ਸਾਰੇ ਹਾਊਸ ਨੇ ਜਿਹੜਾ ਮਨਮੀਤ ਕੌਰ ਨੂੰ ਪ੍ਰਧਾਨ, ਹਰਪ੍ਰੀਤ ਸਿੰਘ ਭੰਡਾਰੀ ਨੂੰ ਸੀਨੀਅਰ ਮੀਤ ਪ੍ਰਧਾਨ ਅਤੇ ਸੁਖਜੀਤ ਕੌਰ ਨੂੰ ਮੀਤ ਪ੍ਰਧਾਨ ਚੁਣਿਆ ਗਿਆ।
ਕੌਰ ਜੀ, ਵਾਰਡ ਨੰਬਰ 1 ਤੋਂ ਹੈ ਜੀ। ਸਭ ਤੋਂ ਪਹਿਲਾਂ ਤਾਂ ਜੀ ਮੈਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਕਰਦੀ ਹਾਂ ਜੀ ਤੇ ਆਪਣੇ ਸਰ ਐਮਐਲਏ ਸਾਹਿਬ ਜੀ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਤੇ ਜਗਤਾਰ ਵੀਰ ਜੀ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੀ ਹਾਂ।
ਤੁਸੀਂ ਪ੍ਰਧਾਨ ਚੁਣੇ ਗਏ ਹੋ ਨਗਰ ਪੰਚਾਇਤ ਘੜੂਆਂ ਦੇ। ਵਿਕਾਸ ਕਾਰਜਾਂ ਦੀ ਗੱਲ ਕੀਤੀ ਜਾਵੇ ਤਾਂ ਕਿਹੜੇ ਵਿਕਾਸ ਕਾਰਜ ਜੋ ਪਹਿਲ ਦੇ ਆਧਾਰ ਤੇ ਹੁਣ ਤੁਹਾਡੇ ਵੱਲੋਂ ਕਰਵਾਏ ਜਾਣਗੇ ਜੀ?
ਕਿਹੜਾ ਪਹਿਲਾ ਕੰਮ ਹੈ ਜਿਹੜਾ ਤੁਸੀਂ ਸੋਚਿਆ ਹੋਇਆ ਵੀ ਆਪਾਂ ਸ਼ੁਰੂ ਪਹਿਲਾਂ ਇਸ ਤੋਂ ਕਰਨਾ?
ਸਰ, ਪਹਿਲਾਂ ਤਾਂ ਪਾਣੀ ਦੀ ਨਿਕਾਸੀ ਦਾ ਕੰਮ ਹੈ ਜਿਹੜਾ ਰੁਕਿਆ ਹੋਇਆ ਜੀ, ਉਹ ਪੂਰਾ ਕਰਵਾਉਣਾ ਜੀ। ਹੋਰ ਵੀ ਜਿਹੜੇ ਕੋਈ ਵੀ ਮਸਲੇ, ਜਿਸ ਤਰ੍ਹਾਂ ਕੋਈ ਵੀ ਰੁਕੇ ਹੋਏ ਕੰਮ ਹੈ, ਉਹ ਵੀ ਪੂਰੇ ਕਰਾਵਾਂਗੇ ਜੀ।
ਜੀ।
ਪਾਰਟੀ ਨੇ ਬੜੀ ਬੜਾ ਧੰਨਵਾਦ ਪਾਰਟੀ ਦਾ, ਐਮਐਲਏ ਸਾਹਿਬ ਦਾ, ਜੋ ਸੇਵਾ ਉਹਨਾਂ ਨੇ ਲਾਈ ਹੈ। ਮੈਂ ਕੋਸ਼ਿਸ਼ ਕਰੂੰਗਾ ਕਿ ਆਪਣੀ ਪੂਰੀ ਤਨਦੇਹੀ ਨਾਲ ਇਸ ਸੇਵਾ ਨੂੰ ਨਿਭਾ ਸਕਾਂ। ਸਾਰਿਆਂ ਦਾ ਬਹੁਤ ਧੰਨਵਾਦ।
ਅਹਿਮ ਭੂਮਿਕਾ ਨਿਭਾਓਗੇ ਜੀ ਤੁਸੀਂ, ਕਿਉਂਕਿ ਸੀਨੀਅਰ ਵਾਈਸ ਪ੍ਰਧਾਨ ਚੁਣੇ ਗਏ ਹੋ। ਵਿਕਾਸ ਕਾਰਜਾਂ ਦੀ ਗੱਲ ਕਰੀ ਜਾਵੇ, ਕੀ ਪਲਾਨ ਹੈ ਦਿਮਾਗ ਦੇ ਵਿੱਚ ਜੀ ਕਿ ਜਿਹੜੇ ਪਹਿਲ ਦੇ ਆਧਾਰ ਤੇ?
ਜੋ ਐਮਐਲਏ ਸਾਹਿਬ ਡਿਊਟੀ ਲਾਉਣਗੇ ਜਿੱਥੇ, ਉੱਥੇ ਹਾਜ਼ਰ ਹੋਵਾਂਗੇ।
ਆਬਾਦੀ ਦੀ ਗੱਲ ਕਰੀਏ, ਲਗਾਤਾਰ ਜਿਹੜੀ ਘੜੂਆਂ ਦੀ ਆਬਾਦੀ ਜਾ ਰਹੀ ਹੈ, ਪ੍ਰਵਾਸੀ ਲੋਕ ਵੀ ਕਾਫੀ ਹੈ ਜੀ, ਸੋ ਕਿਵੇਂ ਦੀ ਪਲਾਨਿੰਗ ਰਹੇਗੀ ਜੀ?
ਦੇਖੋ, ਜੋ ਟੀਮ ਦੀ ਜੋ ਵੀ ਲੱਗੂਗਾ ਵੀ ਹਾਂ, ਜਿੱਥੇ ਡਿਊਟੀ ਮੈਨੂੰ ਮੇਰੀ ਲਾਉਣਗੇ, ਮੈਂ ਹਾਜ਼ਰ ਹੋਵਾਂਗਾ।